ਆਈਪੀਐਲ ਦੇ ਮੁਕਾਬਲੇ ਵਿੱਚ punjab ਹੱਥੋਂ ਹਾਰਨ ਤੋਂ ਬਾਅਦ ਅੰਬਾਨੀ ਪਰਿਵਾਰ ਦਾ ਜਿਹੜਾ ਰਿਐਕਸ਼ਨ ਸੀ ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਜਦੋਂ ਇਹ ਮੈਚ ਦੇਖਣ ਆਏ ਤਾਂ ਬਹੁਤ ਖੁਸ਼ ਨਜ਼ਰ ਆ ਰਹੇ ਸੀ, ਕਿਉਂਕਿ ਇਹਨਾਂ ਨੂੰ ਲੱਗ ਰਿਹਾ ਸੀ ਕਿ ਸਾਡੀ ਟੀਮ punjab ਨੂੰ ਆਸਾਨੀ ਦੇ ਨਾਲ ਹਰਾ ਕੇ ਫਾਈਨਲ ਦੇ ਵਿੱਚ ਪਹੁੰਚ ਜਾਵੇਗੀ। ਪਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਰਪੰਚ ਸਾਹਿਬ ਨੇ ਸਾਰੀ ਦੀ ਸਾਰੀ ਗੇਮ ਹੀ ਪਲਟ ਕੇ ਰੱਖਤੀ। ਸ਼੍ਰੇਯਸ ਅਈਅਰ ਨੇ ਪੂਰੇ ਦਾ ਪੂਰਾ ਮੁਕਾਬਲਾ ਜਿਹੜਾ punjab ਦੀ ਝੋਲੀ ਦੇ ਵਿੱਚ ਇੱਕ ਓਵਰ ਰਹਿੰਦੇ ਹੀ ਪਾ ਦਿੱਤਾ, ਜਿਸ ਤੋਂ ਬਾਅਦ ਅੰਬਾਨੀ ਪਰਿਵਾਰ ਅਤੇ ਉਹਨਾਂ ਦੇ ਚਾਹਣ ਵਾਲਿਆਂ ਦੇ ਮੂੰਹ ਉੱਡ ਗਏ ਅਤੇ ਕੈਮਰਿਆਂ ਦੇ ਸਾਹਮਣੇ ਹੀ ਰੋਣ ਹੱਕਾ ਮੂੰਹ ਬਣਾ ਕੇ ਉਲਟੇ ਸਿੱਧੇ ਰਿਐਕਸ਼ਨ ਕਰਨ ਲੱਗੇ, ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਬਹੁਤ ਸਾਰੇ ਲੋਕ ਆਪਣੇ ਆਪਣੇ ਤਰੀਕੇ ਨਾਲ ਚੁਟਕੀ ਲੈ ਰਹੇ ਨੇ। ਕੁਝ ਕੁ ਲੋਕਾਂ ਦਾ ਤਾਂ ਇਹ ਵੀ ਕਹਿਣਾ ਕਿ ਮੁੰਬਈ ਇੰਡੀਅਨ ਨੂੰ ਹਾਰਦੇ ਦੇਖ ਕੇ ਸਵਾਦ ਆ ਗਿਆ। ਕੁਝ ਕੁ ਲੋਕਾਂ ਦੀਆਂ ਪੋਸਟਾਂ ਨੇ ਜਿਹੜੀਆਂ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ। ਲੋਕਾਂ ਦਾ ਕਹਿਣਾ ਕਿ ਵਧੀਆ ਹੋਇਆ, ਚੰਗਾ ਹੋਇਆ ਮੁੰਬਈ ਇੰਡੀਅਨ ਨੂੰ punjab ਨੇ ਹਰਾ ਦਿੱਤਾ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੰਕਾਰ ਭਰ ਗਿਆ ਸੀ। ਲੋਕਾਂ ਦਾ ਕਹਿਣਾ ਕਿ ਟੀਮ ਨੂੰ ਹਾਰਦੇ ਦੇਖਣ ਤੋਂ ਜ਼ਿਆਦਾ ਮਜ਼ਾ ਸਾਨੂੰ ਪਰਿਵਾਰ ਦੀਆਂ ਸ਼ਕਲਾਂ ਦੇਖ ਕੇ ਆਇਆ, ਕਿਉਂਕਿ ਜਿਸ ਤਰ੍ਹਾਂ ਦੇ ਉਹਨਾਂ ਦੇ ਰਿਐਕਸ਼ਨ ਸੀ ਬਿਲਕੁਲ ਰੋਣ ਹੱਕੇ ਸੀ ਉਹ, ਸਾਨੂੰ ਲੱਗਿਆ ਕਿ ਚਲੋ ਚੰਗਾ ਹੋਇਆ, ਕਿਉਂਕਿ ਲੋਕਾਂ ਦਾ ਕਹਿਣਾ ਸੀ ਕਿ ਹੰਕਾਰ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਸੀ। ਦੂਸਰੇ ਪਾਸੇ ਅਗਰ ਆਪਾਂ ਗੱਲ ਕਰਦੇ ਹਾਂ, ਕਈ ਚੀਜ਼ਾਂ ਨੇ ਜਿਹੜੀਆਂ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀਆਂ ਨੇ। ਕੁਝ ਕੁ ਤਾਂ ਆਹ ਫੋਟੋਆਂ ਨੇ ਜਿਹੜੀਆਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਕੁਝ ਕੁ ਐਸੀਆਂ ਵੀਡੀਓ ਵੀ ਨੇ ਜਿਨ੍ਹਾਂ ਦੇ ਵਿੱਚ ਅੰਬਾਨੀ ਦਾ ਮੁੰਡਾ ਅੰਪਾਇਰ ਵੱਲ ਕੁਝ ਇਸ਼ਾਰੇ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਉਹ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਪਰ ਦੂਸਰੇ ਪਾਸੇ ਲੋਕ ਪ੍ਰੀਤੀ ਜ਼ਿੰਟਾ ਦੀ ਤਾਰੀਫ ਕਰ ਰਹੇ ਨੇ ਕਿ ਇਸ ਕੁੜੀ ਨੇ ਸਤਾਰਾਂ ਅਠਾਰਾਂ ਸਾਲ ਦਾ ਇੰਤਜ਼ਾਰ ਕੀਤਾ ਅਤੇ ਕਦੇ ਵੀ ਆਪਣੀ ਟੀਮ ਦੇ ਉੱਪਰ ਗੁੱਸੇ ਨਹੀਂ ਹੋਈ ਕਿ ਤੁਸੀਂ ਹਰ ਮੁਕਾਬਲਾ ਹਾਰ ਜਾਂਦੇ ਹੋ, ਕਿਉਂਕਿ ਕਈ ਸੀਜ਼ਨਾਂ ਦੇ ਵਿੱਚ ਬਹੁਤ ਮਾੜਾ ਪ੍ਰਦਰਸ਼ਨ ਰਿਹਾ punjab ਕਿੰਗਜ਼ ਵਾਲਿਆਂ ਦਾ ਅਤੇ ਲੋਕ ਕਹਿੰਦੇ ਸੀ ਕਿ ਇਹ ਟੀਮ ਕਦੇ ਵੀ ਜਿੱਤ ਨਹੀਂ ਸਕਦੀ, ਪ੍ਰੀਤੀ ਜ਼ਿੰਟਾ ਲਾਂਗੜੇ ਘੋੜੇ ਉੱਪਰ ਦਾਅ ਲਾ ਰਹੀ ਹੈ, ਪਰ ਟੀਮ ਨੇ ਕਰ ਦਿਖਾਇਆ। ਦੋ ਹਜ਼ਾਰ ਚੌਦਾਂ ਤੋਂ ਬਾਅਦ ਹੁਣ ਫੇਰ ਤੋਂ ਇਹ ਫਾਈਨਲ ਦੇ ਵਿੱਚ ਪਹੁੰਚੀ ਹੈ। ਅੱਜ ਸਾਢੇ ਸੱਤ ਵਜੇ ਅਹਿਮਦਾਬਾਦ ਦੇ ਵਿੱਚ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ ਆਈ ਪੀ ਐਲ ਦਾ ਫਾਈਨਲ ਖੇਡਿਆ ਜਾਵੇਗਾ ਅਤੇ ਆਰ ਸੀ ਬੀ ਦੇ ਨਾਲ ਅੱਜ ਮੁਕਾਬਲਾ ਹੈ। ਅਗਰ ਆਪਾਂ ਲੋਕਪ੍ਰਿਯਤਾ ਦੀ ਗੱਲ ਕਰਦੇ ਹਾਂ, ਜਿਹੜੀ ਸਪੋਰਟ ਹੈ ਲੋਕਾਂ ਦੀ ਜ਼ਿਆਦਾਤਰ ਆਰ ਸੀ ਬੀ ਨੂੰ ਮਿਲ ਰਹੀ ਹੈ, ਕਿਉਂਕਿ ਇਸ ਟੀਮ ਦੇ ਵਿੱਚ ਕੋਹਲੀ ਹੈ, ਲੋਕ ਇਸ ਟੀਮ ਨੂੰ ਪਸੰਦ ਕਰਦੇ ਨੇ। ਪਰ ਪੰਜਾਬੀਆਂ ਦੀ ਪੂਰੀ ਦੀ ਪੂਰੀ ਸਪੋਰਟ ਹੈ ਜਿਹੜੀ punjab ਦੀ ਟੀਮ ਦੇ ਨਾਲ ਹੈ ਅਤੇ ਖਾਸ ਕਰਕੇ ਲੋਕ ਪ੍ਰੀਤੀ ਜ਼ਿੰਟਾ ਨੂੰ ਜਿੱਤਿਆ ਹੋਇਆ ਦੇਖਣਾ ਚਾਹੁੰਦੇ ਨੇ, ਕਿਉਂਕਿ ਪ੍ਰੀਤੀ ਜ਼ਿੰਟਾ ਨੇ ਬਹੁਤ ਲੰਮਾ ਸਮਾਂ ਇੰਤਜ਼ਾਰ ਕੀਤਾ ਆਈ ਪੀ ਐਲ ਦੇ ਫਾਈਨਲ ਜਿੱਤਣ ਦਾ। ਆਈ ਪੀ ਐਲ ਟੀਮ ਜਿੱਤਦੀ ਹੈ ਜਾਂ ਨਹੀਂ ਜਿੱਤਦੀ ਹੈ ਉਹ ਇੱਕ ਵੱਖਰੀ ਗੱਲ ਹੈ, ਪਰ ਜਿਹੜਾ ਮੁੰਬਈ ਨੂੰ ਹਰਾ ਕੇ ਫਾਈਨਲ ਦੇ ਵਿੱਚ ਪਹੁੰਚੇ ਨੇ, ਲੋਕ ਕਹਿੰਦੇ ਨੇ ਕਿ ਸਾਡੇ ਭਾ ਦਾ ਜਿਹੜਾ ਫਾਈਨਲ ਹੈ ਉਹ ਹੋ ਹੀ ਗਿਆ। ਬਾਕੀ ਦੋਸਤੋ ਸ਼ਾਮ ਨੂੰ ਪਤਾ ਲੱਗ ਜਾਏਗਾ ਕਿ ਕਿਹੜਾ ਕਿੰਨੇ ਪਾਣੀ ਦੇ ਵਿੱਚ ਹੈ, ਪਰ ਪੰਜਾਬੀਆਂ ਦੀ ਜਿਹੜੀ ਸਪੋਰਟ ਦੇਖਣ ਨੂੰ ਮਿਲ ਰਹੀ ਹੈ ਪੂਰੀ ਤਰ੍ਹਾਂ punjab ਦੀ ਟੀਮ ਨਾਲ ਆ। ਚਾਹੇ ਇਸ ਦੇ ਵਿੱਚ ਜਿਹੜੇ ਪਲੇਅਰ ਨੇ ਸਾਰੇ ਦੇ ਸਾਰੇ punjab ਤੋਂ ਨਹੀਂ ਹੈਗੇ, ਪਰ ਜਿੱਥੇ punjab ਦਾ ਨਾਮ ਜੁੜਦਾ ਉਸ ਨਾਂ ਨੂੰ ਫਿਰ punjabi ਸਪੋਰਟ ਕਰ ਹੀ ਦਿੰਦੇ ਨੇ, ਕਿਉਂਕਿ ਅਗਰ punjab ਦੀ ਟੀਮ ਹਾਰਦੀ ਹੈ ਤਾਂ ਖਬਰਾਂ ਦੇ ਵਿੱਚ ਇਸ ਤਰ੍ਹਾਂ ਆਵੇਗਾ ਕਿ ਬੰਗਲੌਰ ਦੀ ਟੀਮ ਨੇ punjab ਨੂੰ ਹਰਾ ਦਿੱਤਾ। ਇਸੇ ਕਰਕੇ ਅਸੀਂ ਜਿਹੜੇ ਸਾਰੇ ਹੈਗੇ ਆ ਸਪੋਰਟ ਕਰ ਰਹੇ ਹਾਂ ਸਾਡੀ punjab ਦੀ ਟੀਮ ਨੂੰ। ਦੇਖਦੇ ਹਾਂ ਅਠਾਰਾਂ ਸਾਲ ਤੋਂ ਬਾਅਦ ਇਹ ਜਿਹੜਾ ਮੁਕਾਬਲਾ, ਇਹ ਜਿਹੜੀ ਟਰੋਫੀ ਹੈ, ਕੀ punjab ਜਿੱਤ ਪਾਉਂਦਾ, ਕੀ ਪ੍ਰੀਤੀ ਜ਼ਿੰਟਾ ਜਿੱਤ ਪਾਉਂਦੀ ਹੈ, ਜਾਂ ਫਿਰ ਫੇਰ ਸੁਪਨਾ ਜਿਹੜਾ ਹੈਗਾ ਅਧੂਰਾ ਰਹਿ ਜਾਊਗਾ ਅਤੇ ਮੁਕਾਬਲਾ ਆਰਸੀਬੀ ਜਿੱਤ ਜਾਵੇਗੀ। ਦੱਸ ਦਈਏ ਕਿ ਦੋਨੇ ਟੀਮਾਂ ਦੇ ਵਿੱਚੋਂ ਕੋਈ ਵੀ ਪਹਿਲਾਂ ਆਈਪੀਐਲ ਦਾ ਮੁਕਾਬਲਾ ਨਹੀਂ ਜਿੱਤਿਆ। ਦੋਨੋਂ ਹੀ ਟਰਾਫੀ ਦੇ ਭੁੱਖੇ ਨੇ ਅਤੇ ਹੁਣ ਦੇਖਣਾ ਹੋਵੇਗਾ ਕਿ ਕਿਹੜਾ ਇਸ ਟਰਾਫੀ ਨੂੰ ਆਪਣੇ ਘਰ ਲੈ ਕੇ ਜਾਂਦਾ।